ਜੀ, ਮਾਂ ਚਿੰਤਪੁਰਨੀ ਜੀ ਕੇ ਜੋ ਮੇਲਾ ਨਵਰਾਤਰੋਂ ਦੇ ਉਪਲਕਸ਼ ਦੇ ਵਿੱਚ ਕੱਲ ਤੋਂ ਸਟਾਰਟ ਹੋ ਰਿਹਾ, ਜੋ ਕਿ ਲਗਭਗ ਨੌਂ ਦਸ ਦਿਨ ਚੱਲੇਗਾ, ਉਹਦੇ ਵਿੱਚ ਅੱਜ ਐਡਮਿਨਿਸਟ੍ਰੇਸ਼ਨ ਵੱਲੋਂ, ਜਿਹਦੇ ਵਿੱਚ ਮਾਨਯੋਗ ਐਮਐਲਏ ਹੁਸ਼ਿਆਰਪੁਰ ਸਾਹਿਬ, ਉਹਨਾਂ ਨੇ ਚੇਅਰ ਕੀਤੀ ਮੀਟਿੰਗ, ਜਿਹਦੇ ਵਿੱਚ ਪੁਲਿਸ ਪ੍ਰਸ਼ਾਸਨ ਵੀ ਸੀਗਾ ਐਂਡ ਬਾਕੀ ਜੋ ਸਟੇਕ ਹੋਲਡਰਸ ਹੈ, ਉਹਨਾਂ ਨਾਲ ਬੜੀ ਅੱਛੀ ਡਿਸਕਸ਼ਨ ਹੋਈ। ਪਹਿਲਾਂ ਤੋਂ ਹੀ ਅਸੀਂ ਇਨ ਕੋਆਰਡੀਨੇਸ਼ਨ ਇਹਦੀ ਪਲੈਨਿੰਗ ਕਰ ਚੁੱਕੇ ਹਾਂ and we have made elaborate arrangements considering the security, traffic arrangements and crowd control and law and order ਨੂੰ ਪੁਖਤਾ ਪ੍ਰਬੰਧ ਕੀਤੇ ਗਏ ਹਨ। ਅਸੀਂ adequate amount of security personnel ਵੀ ਇਹਦੇ ਵਿੱਚ ਲਗਾਏ ਹੋਏ ਹਨ ਐਂਡ ਟ੍ਰੈਫਿਕ ਡਾਇਵਰਜਨਸ, ਵਹੀਕਲਸ ਕੋਈ ਬ੍ਰੇਕਡਾਊਨ ਹੁੰਦਾ ਹੈ, ਉਹਦੇ ਵਾਸਤੇ ਸਾਡਾ ਅ, ਵੱਲੋਂ ਉੱਥੇ recovery vans, medical aid with the help of ਜਿਹੜਾ ਕਿ ਸਿਵਲ ਡਿਫੈਂਸ ਸਾਡੇ ਵੋਲੰਟੀਅਰਸ ਹੁੰਦੇ ਆ, ਉਹਨਾਂ ਨਾਲ ਰਾਬਤਾ ਰੱਖਦੇ ਹੋਏ, ਜਿਹੜੇ ਵੋਲੰਟੀਅਰਸ ਜੋ ਇੱਥੇ ਅ, ਲੰਗਰ ਸੇਵਾ ਲਾਉਂਦੇ ਆ ਜਾਂ ਸੇਵਾ ਕਰਦੇ ਆ ਇਸ ਰੂਟ ਤੇ, ਉਹਨਾਂ ਨਾਲ ਸਹਿਯੋਗ ਲੈਂਦੇ ਹੋਏ ਉਹਨਾਂ ਦਾ ਪੁਖਤਾ ਪ੍ਰਬੰਧ ਤੇ ਵਧੀਆ ਅਰੇਂਜਮੈਂਟਸ ਕੀਤੇ ਗਏ।
ਸਰ, ਜਿਹੜੇ ਰੋਡ ਤੇ ਲਗਾ ਕੇ ਲੰਗਰ ਖਾਂਦੇ ਨੇ, ਗੱਡੀਆਂ ਲਗਾ ਕੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਨੇ? ਰੋਡ ਤੇ ਜਾਂਦੇ, ਰੋਡ ਤੇ ਗੱਡੀ ਖੜੀ ਕਰਦੇ।
ਦੇਖੋ, ਤੁਹਾਡੇ ਮਾਧਿਅਮ ਰਾਹੀਂ ਮੈਂ ਸਾਰਿਆਂ ਨੂੰ ਰਿਕੁਐਸਟ ਕਰਾਂਗਾ ਕਿ ਇੱਥੇ ਅ, ਸਾਰੇ ਦੇ ਸਹਿਯੋਗ ਨਾਲ ਹੀ ਇੱਕ ਸਕਸੈਸਫੁਲ ਅਰੇਂਜਮੈਂਟਸ ਹੋ ਪਾਉਂਦੇ ਹੈ, ਜਿਹਦੇ ਵਿੱਚ ਪਬਲਿਕ ਦਾ ਸਪੋਰਟ ਬਹੁਤ ਇੰਪੋਰਟੈਂਟ ਹੈ। ਜਿਹੜੇ ਕਿ ਆਰਗੇਨਾਈਜ਼ਰਸ ਇੱਥੇ ਲੰਗਰ ਸੇਵਾ ਕਰਦੇ ਆ, ਉਹਨਾਂ ਨੂੰ ਮੇਰੀ ਅਪੀਲ ਹੈ ਕਿ ਰੋਡ ਤੋਂ ਹਟ ਕੇ ਜੋ ਡੈਜ਼ਿਗਨੇਟਿਡ ਪਲੇਸਿਸ ਐਡਮਿਨਿਸਟ੍ਰੇਸ਼ਨ ਨੇ ਕੀਤੀਆਂ, ਉੱਥੇ ਹੀ ਖੜ ਕੇ ਲੰਗਰ ਵਰਤਾਣ, ਤਾਂ ਕਿ ਟ੍ਰੈਫਿਕ ਸੁਚਾਰੂ ਅ, ਢੰਗ ਨਾਲ ਚੱਲ ਸਕੇ ਤੇ ਲੋਕਾਂ ਨੂੰ ਇਨਕਨਵੀਨੀਅੰਸ ਨਾ ਹੋਵੇ।
ਸਰ, ਬਹੁਤ ਸਾਰੇ ਡੀਜੇਸ ਤੇ ਪੰਜਾਬੀ Song ਵਗੈਰਾ ਲਗਾਉਂਦੇ ਨੇ, ਕੁਝ ਲੋਕ ਹੁੱਲੜਬਾਜ਼ੀ ਕਰਦੇ ਨੇ, ਟਰੈਕਟਰਾਂ ਦੇ ਕਾਫੀ Song ਲਗਾ ਕੇ ਤੁਰੇ ਹੁੰਦੇ ਨੇ।
ਜੀ, ਉਹਦੇ ਵਿੱਚ ਵੀ ਮੈਂ ਸਾਰਿਆਂ ਨੂੰ ਰਿਕੁਐਸਟ ਕਰਾਂਗਾ ਕਿ ਜੋ ਰੂਲਸ ਰੈਗੂਲੇਸ਼ਨਸ ਹੈ, ਜੋ ਐਡਵਾਈਜ਼ਰੀਜ਼ ਐਡਮਿਨਿਸਟ੍ਰੇਸ਼ਨ ਸਾਡੇ ਵੱਲੋਂ ਜਾ- ਜਾਣੂ ਕਰਾਈ ਗਈਆਂ ਸਾਰਿਆਂ ਨੂੰ, ਤੇ ਕੋਈ ਵੀ ਡੀਜੇ ਜਾਂ ਵੱਧ ਵੋਲਿਊਮ ਦੇ ਵਿੱਚ ਨਾ ਕਰਨ। ਕੋਈ ਦੁਰਵਰਤੋਂ ਕਰਦਾ ਹੈ, ਹੁੱਲੜਬਾਜ਼ੀ ਕਰਦਾ ਹੈ ਜਾਂ ਫਿਰ ਦੂਜਿਆਂ ਨੂੰ ਇਨਕਨਵੀਨੀਅੰਸ ਕਰਦਾ ਹੈਗਾ, ਤੇ ਉਹਨਾਂ ਦੇ ਖਿਲਾਫ ਜੋ ਫਿਰ ਕਾਨੂੰਨੀ ਕਾਰਵਾਈ ਹੈਗੀ, ਉਹ ਕੀਤੀ ਜਾਊਗੀ।
ਸਰ, ਵਨ ਵੇ ਦਾ ਵੀ ਕੋਈ ਕੀਤਾ ਹੈ ਅਰੇਂਜਮੈਂਟ?
ਬਿਲਕੁਲ ਜੀ, ਵਨ ਵੇ ਦੇ ਅਰੇਂਜਮੈਂਟਸ ਵੀ ਅਸੀਂ ਕੀਤੇ ਹੈ। ਚਾਰ ਡਾਇਵਰਜਨ ਪੁਆਇੰਟਸ ਵੀ ਅਸੀਂ ਆਇਡੈਂਟੀਫਾਈ ਕੀਤੇ ਹੋਏ ਜੋ ਜੋ ਕਿ ਜਨਰਲੀ ਚੋਕ ਪੁਆਇੰਟਸ ਹੁੰਦੇ ਆ ਐਂਡ ਕਈ ਵਾਰੀ ਕਿਸੇ ਕਿਸੇ ਦਿਨ ਜੋ ਕਿ ਵੀਕਐਂਡਸ ਹੁੰਦੇ ਆ ਜਾਂ ਕਿਸੇ ਦਿਨ ਅਗਰ ਜ਼ਿਆਦਾ ਉਥੇ ਟ੍ਰੈਫਿਕ ਫਲੋ ਵੱਧ ਜਾਂਦਾ ਹੈ, ਤਾਂ ਉਹਦੇ ਵਾਸਤੇ ਵਨ ਵੇ ਦੇ ਅਰੇਂਜਮੈਂਟਸ ਹੈਗੇ and we are in coordination with the Himachal Police also, ਤਾਂ ਕਿ ਇਨ ਕੋਆਰਡੀਨੇਸ਼ਨ ਅਸੀਂ ਸੁਚਾਰੂ ਢੰਗ ਨਾਲ ਟ੍ਰੈਫਿਕ ਨੂੰ ਟ੍ਰੈਫਿਕ ਫਲੋ ਨੂੰ ਇੰਸ਼ੋਰ ਕਰ ਸਕੀਏ।